ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇੱਕ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਪਿਆਰੀ ਜਿਹੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਤੇ ਆਓ ਜੀ, ਤੁਹਾਨੂੰ ਸੁਣਾਉਂਦੇ ਆ ਇਹ ਸਿੱਖਿਆਦਾਇਕ ਕਹਾਣੀ। ਦਾਦੀ ਆਪਣੇ ਪੋਤਿਆਂ ਨੂੰ ਬੋਲਦੀ ਹੈ ਕਿ ਪਿਆਰੇ ਬੱਚਿਓ, ਅੱਜ ਤੱਕ ਮੈਂ ਤੁਹਾਨੂੰ ਰਾਤ ਸੌਣ ਤੋਂ ਪਹਿਲਾਂ ਇੱਕ ਨਵੀਂ ਕਹਾਣੀ ਸੁਣਾਈ ਹੈ, ਪਰ ਅੱਜ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੀ ਹਾਂ ਜਿਸ ਨੂੰ ਸੁਣ ਕੇ ਜੇਕਰ ਤੁਸੀਂ ਆਪਣੇ ਦਿਲ ਦਿਮਾਗ ਵਿੱਚ ਬਿਠਾ ਲਵੋਗੇ ਤਾਂ ਜ਼ਿੰਦਗੀ ਵਿੱਚ ਕਦੀ ਕਿਸੇ ਤੋਂ ਧੋਖਾ ਨਹੀਂ ਖਾਓਗੇ। ਕਹਾਣੀ ਨਹੀਂ, ਇਹ ਇੱਕ ਸਵਾਲ ਹੈ ਕਿ ਦੁਨੀਆ ਕੀ ਹੈ, ਤੇ ਇਸ ਦਾ ਜਵਾਬ ਤੁਹਾਨੂੰ ਆਪ ਇਹ ਸਾਰੀ ਕਹਾਣੀ ਸੁਣ ਕੇ ਮਿਲ ਜਾਵੇਗਾ। ਤੇ ਆਓ ਸ਼ੁਰੂ ਕਰਦੇ ਹਾਂ ਇਸ ਕਹਾਣੀ ਨੂੰ। ਇੱਕ ਪਿੰਡ ਵਿੱਚ ਇੱਕ ਚੰਦਰ ਸ਼ੇਖਰ ਨਾਂ ਦਾ ਸਰਪੰਚ ਰਹਿੰਦਾ ਸੀ। ਉਸ ਦੇ ਘਰ ਵਿੱਚ ਦੋ ਧੀਆਂ ਸਾਂਚੀ ਤੇ ਸੋਨੀਆ ਸਨ। ਚੰਦਰ ਸ਼ੇਖਰ ਦਾ ਇੱਕ ਪੁੱਤਰ ਵੀ ਸੀ ਜਿਸ ਦਾ ਨਾਮ ਸੁਸ਼ੀਲ ਸ਼ੇਖਰ ਸੀ। ਪਰ ਚੰਦਰ ਸ਼ੇਖਰ ਦੀ ਪਤਨੀ ਕੁਝ ਸਾਲ ਪਹਿਲਾਂ ਰੱਬ ਨੂੰ ਪਿਆਰੀ ਹੋ ਚੁੱਕੀ ਸੀ। ਆਂਢ ਗੁਆਂਢ ਚੰਦਰ ਸ਼ੇਖਰ ਦੇ ਸਰਪੰਚ ਹੋਣ ਦੇ ਨਾਤੇ ਉਸ ਦੀ ਬੜੀ ਤਾਰੀਫ ਕਰਦੇ ਰਹਿੰਦੇ ਸਨ। ਪਿੰਡ ਵਿੱਚ ਜੇਕਰ ਕੋਈ ਮੁਸ਼ਕਿਲ ਆ ਜਾਂਦੀ ਤਾਂ ਝੱਟ ਚੰਦਰ ਸ਼ੇਖਰ ਕੋਲ ਆ ਕੇ ਆ ਕੇ ਉਸ ਮੁਸ਼ਕਿਲ ਦਾ ਹੱਲ ਕਢਵਾ ਲੈਂਦੇ ਸਨ। ਸਾਰਾ ਪਿੰਡ ਚੰਦਰ ਸ਼ੇਖਰ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ। ਕਈ ਦੇ ਤਾਂ ਮੂੰਹ ਤੇ ਉਸ ਦੀ ਪ੍ਰਸ਼ੰਸਾ ਹੀ ਰਹਿੰਦੀ ਸੀ ਕਿ ਚੰਦਰ ਸ਼ੇਖਰ ਜੀ, ਤੁਸੀਂ ਸਾਡੇ ਸਰਪੰਚ ਹੀ ਨਹੀਂ, ਸਗੋਂ ਸਾਡੀ ਜਿੰਦ ਜਾਨ ਵੀ ਹੋ, ਸਾਡੇ ਰੱਬ ਹੋ ਤੁਸੀਂ।
ਅਸੀਂ ਤੁਹਾਨੂੰ ਦਿਲੋਂ ਮੁਹੱਬਤ ਕਰਦੇ ਆਂ। ਚੰਦਰ ਸ਼ੇਖਰ ਪਿੰਡ ਵਾਲਿਆਂ ਦੀ ਆਰਥਿਕ, ਰਾਜਨੀਤਿਕ ਤੇ ਧਾਰਮਿਕ ਪੱਖੋਂ ਵੀ ਮਦਦ ਕਰਦਾ ਸੀ। ਇੱਕ ਦਿਨ ਸਰਪੰਚ ਚੰਦਰ ਸ਼ੇਖਰ ਦੇ ਦਿਲ ਵਿੱਚ ਇੱਕ ਖਾਹਿਸ਼ ਪੈਦਾ ਹੋਈ ਕਿ ਉਹ ਐਮ ਐਲ ਏ ਦੀ ਸੀਟ ਤੇ ਖੜਾ ਹੋ ਜਾਵੇਗਾ। ਕੋਸ਼ਿਸ਼ਾਂ ਨਾਲ ਉਸ ਨੂੰ ਐਮ ਐਲ ਏ ਦੀ ਟਿਕਟ ਮਿਲ ਹੀ ਗਈ। ਲੋਕਾਂ ਨੇ, ਸੰਬੰਧੀਆਂ ਨੇ ਅਤੇ ਰਿਸ਼ਤੇਦਾਰਾਂ ਨੇ ਉਸ ਦਾ ਵੋਟਾਂ ਵਿੱਚ ਖੂਬ ਸਾਥ ਦਿੱਤਾ। ਖੂਬ ਸ਼ਰਾ ਖੂਬ ਸਾਰੇ ਪਕਵਾਨ ਚੱਲੇ ਅਤੇ ਨੋਟ ਵੀ ਚੱਲੇ ਤੇ ਲੋਕਾਂ ਨੇ ਦੋਹੀਂ ਹੱਥੀਂ ਉਸ ਨੂੰ ਲੁੱਟਿਆ ਤੇ ਖਾਧਾ। ਅੰਤ ਵੋਟਾਂ ਪਈਆਂ ਤੇ ਚੰਦਰ ਸ਼ੇਖਰ ਸਰਪੰਚ ਜਿੱਤ ਗਿਆ। ਲੋਕਾਂ ਨੇ ਫਿਰ ਖੂਬ ਜਸ਼ਨ ਮਨਾਏ, ਮਠਿਆਈਆਂ ਆਈਆਂ, ਤਰ੍ਹਾਂ ਤਰ੍ਹਾਂ ਦੇ ਪਕਵਾਨ ਆਏ। ਲੋਕਾਂ ਦੀ ਦਿਲੋਂ ਸਨੇਹ ਭਰੀ ਬਾਣੀ ਸੁਣ ਕੇ ਇੱਕ ਦਿਨ ਚੰਦਰ ਸ਼ੇਖਰ ਨੇ ਸੋਚਿਆ ਕਿ ਦੁਨੀਆ ਵਾਕਿਆ ਹੀ ਉਸ ਨੂੰ ਤਹਿ ਦਿਲੋਂ ਪਿਆਰ ਕਰਦੀ ਹੈ ਕਿ ਜਾਂ ਮੇਰੀ ਅਮੀਰੀ, ਮੇਰੀ ਕੁਰਸੀ ਤੇ ਅਹੁਦੇ ਨੂੰ ਮਤਲਬ ਨੂੰ ਪਿਆਰ ਕਰਦੀ ਹੈ। ਇਸ ਗੱਲ ਦੀ ਮੈਂ ਜਾਂਚ ਕਰਨਾ ਚਾਹੁੰਦਾ ਹਾਂ। ਸਰਪੰਚ ਅਤੇ ਐਮ ਐਲ ਏ ਚੰਦਰ ਸ਼ੇਖਰ ਨੇ ਅਖਬਾਰਾਂ ਵਿੱਚ ਕਢਵਾ ਦਿੱਤਾ ਕਿ ਚੰਦਰ ਸ਼ੇਖਰ ਜਾਲੀ ਵੋਟਾਂ ਨਾਲ ਜਿੱਤਿਆ ਤੇ ਸਰਕਾਰ ਉਸਦੇ ਘਰ ਦੀ ਕੁੜਕੀ ਕਰੇਗੀ। ਉਹ ਪੁਰਾਣਾ ਮੁਜਰਿਮ ਸੀ ਤੇ ਇੱਕ ਗਰੀਬ ਲੁਹਾਰ ਸੀ। ਇਸ ਤਰ੍ਹਾਂ ਚੰਦਰ ਸ਼ੇਖਰ ਨੇ ਇਹ ਸਭ ਕਰ ਦਿੱਤਾ। ਜਦੋਂ ਚੰਦਰ ਸ਼ੇਖਰ ਨੇ ਇਹ ਕੀਤਾ ਤਾਂ ਕਹਿੰਦੇ ਨੇ ਕਿ ਬਦਬੂ ਅਤੇ ਖੁਸ਼ਬੂ ਬੜੀ ਜਲਦੀ ਨਾਲ ਫੈਲਦੀਆਂ ਨੇ। ਇਹ ਛਪੀਆਂ ਹੋਈਆਂ ਖਬਰਾਂ ਸਾਰੇ ਲੋਕਾਂ ਤੱਕ ਫੈਲ ਗਈਆਂ। ਸਾਰੇ ਲੋਕ ਜਿਹੜੇ ਉਸ ਤੋਂ ਫਾਇਦਾ ਉਠਾਉਂਦੇ ਸਨ ਜਾਂ ਸਾਰੀ ਸਾਰੀ ਦਿਹਾੜੀ ਉਸ ਕੋਲੋਂ ਰੌਣਕ ਵਧਾਉਣ ਲਈ ਜਾਂ ਉਸ ਦੀ ਰਖਵਾਲੀ ਲਈ ਗਾਰਡ ਬਣ ਕੇ ਬੈਠੇ ਸਨ, ਸਾਰੇ ਇੱਕਦਮ ਹੀ ਬਦਲ ਗਏ ਤੇ ਸਰਪੰਚ ਚੰਦਰ ਸ਼ੇਖਰ ਐਮਐਲਏ ਦੇ ਵਿਰੁੱਧ ਬੋਲਣ ਲੱਗ ਪਏ। ਕੋਈ ਕਹਿਣ ਲੱਗ ਪਿਆ, ਉਹ ਯਾਰੋ, ਮੈਂ ਤੁਹਾਨੂੰ ਕਿਹਾ ਹੀ ਸੀ ਕਿ ਨਾ ਕਿ ਚੰਦਰ ਸ਼ੇਖਰ ਸਰਪੰਚ ਚੋਰ ਹੈ, ਇਸ ਨੂੰ ਵੋਟ ਨਾ ਪਾਓ। ਕੋਈ ਕਹਿਣ ਲੱਗਾ, ਚੰਦਰ ਸ਼ੇਖਰ ਨੇ ਕਿਤੋਂ ਲੁੱਟ ਦਾ ਮਾਲ ਵੋਟਾਂ ਵਿੱਚ ਲੁਟਾਇਆ ਸੀ, ਤਾਂਹੀਓ ਤਰ੍ਹਾਂ ਤਰ੍ਹਾਂ ਦੇ ਪਕਵਾਨ ਮਠਿਆਈਆਂ ਲਿਆਉਂਦਾ ਸੀ। ਹੁਣ ਪਤਾ ਲੱਗੂ, ਹੁਣ ਸਾਰੀ ਪੋਲ ਖੁੱਲ੍ਹ ਗਈ ਹੈ। ਜਿਹਦੇ ਬੱਚੇ ਨੂੰ ਐਮਐਲਏ ਚੰਦਰ ਸ਼ੇਖਰ ਨੇ ਹਾਲੇ ਹਫ਼ਤਾ ਪਹਿਲਾਂ ਨੌਕਰੀ ਹੀ ਤੇ ਲਗਵਾਇਆ ਹੀ ਸੀ, ਉਹੀ ਦੂਸਰੀ ਪਾਰਟੀ ਨਾਲ ਲੱਗ ਕੇ ਉਸ ਨੂੰ ਮਾੜਾ ਚੰਗਾ ਬੋਲਣ ਲੱਗਾ। ਅੱਜ ਭਲਾ ਕਰਨ ਦਾ ਇਹ ਜ਼ਮਾਨਾ ਏ, ਕੋਈ ਕਹਿ ਰਿਹਾ ਸੀ। ਹੁਣ ਐਮਐਲਏ ਚੰਦਰ ਸ਼ੇਖਰ ਦੀ ਕੁਰਸੀ ਚਲੀ ਗਈ, ਹੁਣ ਇਹਦੇ ਕੋਲੋਂ ਕੀ ਲੱਭਣਾ, ਦਫਾ ਕਰੋ ਇਹਨੂੰ। ਭਾਵ ਕਿਸੇ ਨੂੰ ਖਾਸ ਨੂੰ ਐਮਐਲਏ ਚੰਦਰ ਸ਼ੇਖਰ ਦਾ ਦੇ ਇਨਸਾਨ ਕਬੂਲਤ ਨਾਲ ਪਿਆਰ ਨਹੀਂ ਸੀ ਤੇ ਉਸ ਤੇ ਯਕੀਨ ਵੀ ਨਹੀਂ ਸੀ ਰਿਹਾ। ਇੱਥੋਂ ਤੱਕ ਕਿ ਉਸ ਦੀ ਸੰਤਾਨ ਵੀ ਚੰਦਰ ਸ਼ੇਖਰ ਦੇ ਵਿਰੁੱਧ ਹੋ ਗਈ, ਜਿਨ੍ਹਾਂ ਨੇ ਉਸ ਨੂੰ ਰਾਜਿਆਂ ਦੀ ਜ਼ਿੰਦਗੀ ਦੀ ਤਰ੍ਹਾਂ ਪਾਲਿਆ ਪੋਸਿਆ ਸੀ। ਦੁਨੀਆ ਆਪਣਿਆਂ ਤੇ ਬੇਗਾਨਿਆਂ ਦਾ ਇਹ ਘਿਨਾਉਣਾ ਤਮਾਸ਼ਾ ਚੰਦਰ ਸ਼ੇਖਰ ਨੇ ਇੱਕ ਅੱਖ ਨਾਲ ਓਹਲੇ ਹੋ ਕੇ ਵੇਖਿਆ। ਸਭਨਾਂ ਦਾ ਤਮਾਸ਼ਾ ਝੂਠੀ ਸ਼ੋਹਰਤ, ਝੂਠੀ ਪ੍ਰਸ਼ੰਸਾ ਅਤੇ ਮਤਲਬੀ ਪਿਆਰ ਦੇਖ ਕੇ ਐਮਐਲਏ ਚੰਦਰ ਸ਼ੇਖਰ ਨੂੰ ਦੁਨੀਆ ਦਾ ਸੱਚ ਨਜ਼ਰ ਆ ਗਿਆ ਕਿ ਦੁਨੀਆ ਕੀ ਹੈ। ਅੱਖ ਖੋਲ੍ਹ ਕੇ ਵੇਖ ਤਮਾਸ਼ਾ ਦੁਨੀਆ ਦਾ, ਦੁਨੀਆ ਫੋਲ ਕੇ ਵੇਖ ਤਮਾਸ਼ਾ ਦੁਨੀਆ ਦਾ। ਤੂੰ ਸਮਝੇ ਕੀ ਤੈਨੂੰ ਚਾਹੁਣ ਵਾਲੇ ਤੇਰੇ ਨੇ, ਆਪਾ ਫਰੋਲ ਕੇ ਵੇਖ ਤਮਾਸ਼ਾ ਦੁਨੀਆ ਦਾ। ਆਪਣਿਆਂ ਦਾ ਤਾਂ ਦੁਨੀਆ ਦਾ ਮਤਲਬ ਪੁਣਾ ਵੇਖ ਕੇ ਚੰਦਰ ਸ਼ੇਖਰ ਐਮਐਲਏ ਦੇ ਮਨ ਤੇ ਬਹੁਤ ਵੱਡੀ ਠੇਸ ਤੇ ਧੱਕਾ ਲੱਗਿਆ। ਉਸ ਨੇ ਦੀਵਾਰ ਤੇ ਲੱਗੀ ਮਾਤਾ ਸ਼ੇਰਾਂ ਵਾਲੀ ਜੀ ਦੀ ਫੋਟੋ ਅੱਗੇ ਹੱਥ ਜੋੜ ਕੇ ਰੋਂਦੇ ਹੋਏ ਕਿਹਾ ਕਿ ਮਾਂ, ਇਹ ਤੇਰੀ ਦੁਨੀਆ ਕਿਹੋ ਜਿਹੀ ਹੈ? ਮੈਨੂੰ ਆਪਣੇ ਪਾਸ ਬੁਲਾ ਲੈ। ਮੈਂ ਇਸ ਮਤਲਬੀ ਦੁਨੀਆ ਵਿੱਚ ਨਹੀਂ ਰਹਿਣਾ ਚਾਹੁੰਦਾ, ਨਹੀਂ ਰਹਿਣਾ ਚਾਹੁੰਦਾ। ਫਿਰ ਐਮਐਲਏ ਚੰਦਰ ਸ਼ੇਖਰ ਨੇ ਆਪਣੀਆਂ ਅੱਖਾਂ 'ਚੋਂ ਹੰਝੂ ਪੂੰਝੇ ਤੇ ਆਪਣੇ ਦਫ਼ਤਰ ਵਿੱਚ ਚੁੱਪ ਚਪੀਤੇ ਬੈਠ ਗਿਆ। ਅਗਲੇ ਦਿਨ ਅਖਬਾਰ ਵਿੱਚ ਫਿਰ ਛਪ ਕੇ ਆ ਗਿਆ ਕਿ ਐਮਐਲਏ ਚੰਦਰ ਸ਼ੇਖਰ ਤੇ ਲੱਗੇ ਸਾਰੇ ਇਲਜ਼ਾਮ ਬੇਬੁਨਿਆਦ ਤੇ ਝੂਠੇ ਸਾਬਤ ਹੋ ਗਏ ਹਨ। ਉਹ ਕੱਲ੍ਹ ਵੀ ਐਮਐਲਏ ਸੀ ਤੇ ਅੱਜ ਵੀ ਐਮਐਲਏ ਹੈ ਤੇ ਅੱਗੇ ਵੀ ਰਹੇਗਾ। ਦੁਨੀਆ ਫਿਰ ਉਸਦੇ ਹੱਕ ਵਿੱਚ ਗੱਲ ਕਰਨ ਲੱਗ ਪਈ। ਇਹ ਕਹਾਵਤ ਤਾਂ ਸੱਚ ਹੋ ਗਈ ਕਿ ਦਾਤਰੀ ਦੇ ਦੰਦੇ ਇੱਕ ਪਾਸੇ ਹੁੰਦੇ ਨੇ, ਪਰ ਦੁਨੀਆ ਦੇ ਦੰਦੇ ਦੋਹਾਂ ਪਾਸੇ ਹੁੰਦੇ ਨੇ। ਐਮਐਲਏ ਚੰਦਰ ਸ਼ੇਖਰ ਨੇ ਹੁਣ ਹਰ ਕੰਮ ਵਾਸਤੇ ਆਪਣੇ ਦਫ਼ਤਰ ਵਿੱਚ ਫਾਰਮ ਛਪਵਾ ਕੇ ਰੱਖੇ ਸੀ। ਜੋ ਵੀ ਉਸ ਕੋਲ ਕੋਈ ਕਿਸੇ ਕਿਸਮ ਦਾ ਕੰਮ ਕਰਵਾਉਣ ਆਵੇਗਾ, ਉਸ ਨੂੰ ਇਹ ਫਾਰਮ ਜ਼ਰੂਰ ਭਰਨਾ ਪਵੇਗਾ। ਫਾਰਮ ਦੇ ਉੱਪਰ ਮੋਟੇ-ਮੋਟੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਦੁਨੀਆ ਮਤਲਬ ਦੀ, ਦੁਨੀਆ ਮਤਲਬ ਦੀ, ਦੁਨੀਆ ਮਤਲਬ ਦੀ। ਤੇ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਕੋਈ ਵੀ ਕਿਸੇ ਦਾ ਦਿਲ ਚੋਂ ਨਹੀਂ ਕਰਦਾ। ਜੇਕਰ ਕਿਸੇ ਕੋਲੇ ਕੋਈ ਪੈਸਾ ਜਾਂ ਕੋਈ ਰੁਤਬਾ ਹੁੰਦਾ ਏ, ਤਾਂ ਲੋਕ ਸਿਰਫ ਉਸ ਦੇ ਪੈਸੇ ਅਤੇ ਉਸ ਦੇ ਰੁਤਬੇ ਦੇ ਕਾਰਨ ਹੀ ਉਸ ਨੂੰ ਪਸੰਦ ਕਰਦੇ ਨੇ, ਪਰ ਜਿਉਂ ਹੀ ਉਸ ਦੇ ਕੋਲੋਂ ਕੁਝ ਨਹੀਂ ਰਹਿੰਦਾ ਤਾਂ ਸਭ ਉਸ ਨੂੰ ਬੁਰਾ ਭਲਾ ਬੋਲਦੇ ਤੇ ਉਸ ਦਾ ਸਾਥ ਛੱਡ ਦਿੰਦੇ ਨੇ। ਇਸ ਲਈ ਕਿਸੇ ਨੇ ਸੱਚ ਕਿਹਾ ਏ ਕਿ ਇਸ ਮਤਲਬੀ ਦੁਨੀਆ ਵਿੱਚ ਕੋਈ ਕਿਸੇ ਦਾ ਨਹੀਂ ਹੁੰਦਾ। ਸਾਨੂੰ ਹਮੇਸ਼ਾ ਆਪਣੇ ਆਪ ਉੱਪਰ ਵਿਸ਼ਵਾਸ ਰੱਖਣਾ ਚਾਹੀਦਾ ਏ ਤੇ ਆਪਣੇ ਆਪ ਤੇ ਨਿਰਭਰ ਰਹਿਣਾ ਚਾਹੀਦਾ ਏ। ਜੇਕਰ ਅਸੀਂ ਕਿਸੇ ਦੂਸਰੇ ਤੇ ਨਿਰਭਰ ਰਹਾਂਗੇ ਤਾਂ ਉਹ ਸਾਨੂੰ ਕਦੇ ਵੀ ਧੋਖਾ ਦੇ ਸਕਦਾ ਏ, ਜਿਸ ਨਾਲ ਸਾਡੇ ਮਨ ਨੂੰ ਠੇਸ ਪਹੁੰਚ ਸਕਦੀ ਹੈ। ਇਸ ਲਈ ਸਾਨੂੰ ਹਮੇਸ਼ਾ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਤੇ ਆਪਣੇ ਆਪ ਤੇ ਨਿਰਭਰ ਰਹਿਣਾ ਚਾਹੀਦਾ ਹੈ। ਇਸ ਮਤਲਬੀ ਦੁਨੀਆ ਤੇ ਕਦੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ।
ਤੇ ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਸਿੱਖਿਆਦਾਇਕ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।